ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ। ਆਪ ਸਭ ਦੀ ਤੰਦਰੁਸਤੀ ਪਰਮਾਤਮਾ ਦੇ ਪਾਸੋਂ ਮੰਗਦੇ ਹਾਂ। ਅੱਜ ਦੇ ਇਸ ਨਵੇਂ vlog ਵਿੱਚ ਤੁਹਾਡਾ ਸਵਾਗਤ ਹੈ ਜੀ। ਸਵੇਰ ਦੇ ਵੱਜ ਗਏ ਨੇ 9 ਤੇ ਆਪਾਂ ਉੱਠ ਕੇ ਜਿਹੜੇ ਕੰਮ ਕਰਦੇ routine 'ਚ, ਕੌਫੀ ਵਗੈਰਾ ਪੀ ਲਈ ਆਪਾਂ। ਅੱਜ ਦਾ ਜਿਹੜਾ vlog ਹੈਗਾ ਬੜਾ ਘੈਂਟ ਤੇ ਬੜਾ ਖਾਸ ਹੋਣ ਵਾਲਾ ਹੈਗਾ। ਆਪਾਂ ਅੱਜ ਇੱਕ ਦੋ ਕੰਮ ਕਰਨੇ ਆ ਕਿ ਆਪਾਂ ਪਸ਼ੂਆਂ ਲਈ ਲਵਾਉਣਾ ਇੱਕ ਪੱਖਾ ਮਿਸਤਰੀ ਨੂੰ ਸੱਦ ਕੇ, ਤੇ ਕੂਲਰ ਜਿਹੜਾ ਖੋਲ੍ਹਿਆ ਹੈਗਾ, ਕੂਲਰ ਵਿੱਚੋਂ ਪੱਖਾ ਕੱਢ ਕੇ ਆਪਾਂ ਲਵਾਉਣਾ ਹੈਗਾ, ਉਹ ਲਵਾ ਦੇਣਾ ਪਸ਼ੂਆਂ ਉੱਪਰ। ਜਿਹੜਾ ਆਪਾਂ ਇੱਧਰਲੇ ਏਰੀਏ ਤੁਹਾਨੂੰ ਦਿਖਾਵਾਂਗੇ, ਇੱਥੇ ਆਪਾਂ ਇੱਕ ਹੋਰ ਏਸੀ ਲਾਉਣ ਦਾ ਇਰਾਦਾ ਹੈਗਾ, ਇੱਕ ਏਸੀ ਲਿਆ ਕੇ ਲਾਵਾਂਗੇ। ਗਰਮੀਆਂ ਬਹੁਤ ਆ ਚੁੱਕੀਆਂ ਨੇ ਹੁਣ। ਕੂਲਰ ਜਿਹੜਾ ਹੈਗਾ ਖੜਕਾ ਬਹੁਤ ਕਰਦਾ ਸੀ, ਇਹ ਤੁਹਾਨੂੰ ਦਿਖਾ ਦਿੰਦੇ ਹਾਂ ਇਹਦਾ ਕੀ ਕੀਤਾ ਕੀ ਨਹੀਂ ਕੀਤਾ। ਆਹ ਦੇਖੋ, ਆਹ ਆਪਣਾ ਜਿਹੜਾ ਕੂਲਰ ਹੈਗਾ, ਇਹਦੀ ਆਪਾਂ ਜਿਹੜੀ ਮੋਟਰ ਹੈਗੀ ਖੁਲ੍ਹਾ ਦਿੱਤੀ ਆ। ਆਹ ਦੇਖੋ, ਆਹ ਇਹਦੀ ਮੋਟਰ ਪਈ ਹੈਗੀ ਆ। ਤੇ ਇਹ ਜਿਹੜਾ ਕੂਲਰ ਕਾਫੀ ਪੁਰਾਣਾ ਹੋ ਗਿਆ ਸੀ, ਆਹ ਤੁਸੀਂ ਦੇਖ ਸਕਦੇ ਹੋ ਵਿੱਚ ਤੇ ਜੰਗਾਲ ਜੰਗੂਲ ਲੱਗ ਗਿਆ, ਇਹਨੂੰ ਬਹੁਤ ਵਾਰੀ ਬਣਾਇਆ, ਪਰ ਇਹ 'ਚ ਜਿਹੜੀ ਪਾਣੀ ਦੀ ਲੀਕੇਜ ਦੀ ਪ੍ਰੋਬਲਮ ਆ ਨਹੀਂ ਗਈ। ਜਿਹੜੀਆਂ ਇਹਦੀਆਂ ਜਾਲੀਆਂ ਜੁਲੀਆਂ ਵੀ ਪਵਾਈਆਂ ਸੀ ਆਪਾਂ ਮਗਰਲੀ ਵਾਰ, ਉਹ ਵੀ ਖਰਾਬ ਹੋਏ, ਗਲ ਗੁਲ ਜੇ ਗਈਆਂ ਨੇ। ਤੇ ਇਹ ਹੁਣ ਕੰਮ ਦਾ ਰਿਹਾ ਤੇ ਆਪਾਂ ਸੋਚਿਆ ਸਕੀਮ ਲਾ ਕੇ ਆਪਾਂ ਸੋਚਿਆ ਕਿ ਜਿਹੜੀ ਇਹਦੀ ਮੋਟਰ ਹੈਗੀ ਹੈ ਇਹ ਤੋਂ ਕੰਮ ਲਿਆ ਜਾਵੇ ਤੇ ਆਹ ਆਪਾਂ ਚੱਲ ਕਬਾੜੀ ਕਬੂੜੀ ਨੂੰ ਦੇ ਦਾਂਗੇ ਜਾਂ ਕੀ ਕਰਨਾ, ਕਿਸੇ ਨੂੰ ਆਂਢ ਗੁਆਂਢ ਕਿਸੇ ਨੂੰ ਦੇ ਦਾਂਗੇ, ਆਪੇ ਬਣਾ ਬਣੂ ਲੈਣਗੇ ਅਗਲੇ। ਜਿਹੜੀ ਮੋਟਰ ਆਪਣਾ ਜੱਗਾ ਗਵਾਂਢੀ ਆ, ਉਹਨੂੰ ਸਕੀਮ ਲਈ ਆਪਾਂ, ਉਹ ਕਹਿੰਦਾ ਜਿਹੜੀ ਮੋਟਰ ਹੈਗੀ ਕੰਮ ਆਜੂ, ਇਹਨੂੰ ਲਾ ਲਓ ਪਸ਼ੂਆਂ ਉੱਪਰ। ਆਪਣੇ ਇੱਕ ਹੀ ਮੱਝ ਆ, ਤੁਹਾਨੂੰ ਦੱਸਿਆ ਹੈਗਾ, ਉਹ ਵੈਸੇ ਤਾਂ ਉੱਥੇ ਦੋ ਪੱਖੇ ਲੱਗੇ ਆ, ਪਰ ਉਹ ਕਹਿੰਦਾ ਵੀ ਜਿਹੜਾ ਇਹ ਪੱਖਾ ਇਹਦੀ ਹਵਾ ਬਹੁਤ ਆਊ, ਉੱਥੇ ਇਹ ਪਸ਼ੂਆਂ ਨੂੰ ਕੰਮ ਦੇ ਜੂਗੀ। ਆਹ ਦੇਖੋ ਜੀ, ਮੋਟਰ ਵਧੀਆ ਪਈ ਹੈ ਵੈਸੇ, ਪਰ ਫੁਰ ਜਿਹਾ ਨਵੇਂ ਲਵਾਏ ਸੀ ਪਰ ਆਪਾਂ ਮਗਰਲੇ ਸਾਲ, ਤੇ ਮੋਟਰ ਲਵਾ ਲਾਂਗੇ ਆਪਾਂ ਪਸ਼ੂਆਂ ਉੱਪਰ, ਤੇ ਉਹ ਵੀ ਤੁਹਾਨੂੰ ਜਿੱਦੇ ਲੱਗ ਗਈ ਦਿਖਾਵਾਂਗੇ। ਵੈਸੇ ਜੱਗਾ ਕਹਿੰਦਾ ਮੈਂ ਅੱਜ ਆਊਂਗਾ, ਪਰ ਉਹ ਆਉਣ ਦਾ ਕੋਈ ਪਤਾ ਨਹੀਂ ਕਿਉਂਕਿ ਬਿਜ਼ੀ ਚੱਲਦਾ ਪਿਆ ਉਹ, ਕਿਸੇ ਦੇ ਲੈਂਟਰ ਪੈਣਾ ਸੀ ਉੱਥੇ ਗਿਆ ਹੋਇਆ ਤੇ ਉਹਨੇ ਉੱਥੇ ਫਿਟਿੰਗ ਫੁਟਿੰਗ ਜਿਹੀ ਕਰਨੀ ਆ, ਪਾਈਪਾਂ ਪੂਪਾਂ ਪਾਉਣੀਆਂ ਜਿਹੜਾ ਕੰਮ ਹੁੰਦਾ। ਤੇ ਆਪਾਂ ਇਹ ਅੱਜ ਕਰਨੇ ਆ ਕੰਮ, ਜੇ ਆ ਗਿਆ ਤੈਨੂੰ ਕਿਹਾ ਤਾਂ ਹੈ ਆ ਕੇ ਜ਼ਰੂਰ ਲਾ ਜੀਂ ਆ ਕੇ। ਤੇ ਆਪਾਂ ਜਿਹੜਾ ਕੂਲਰ ਦੀ ਥਾਂ ਤੁਹਾਨੂੰ ਦੱਸ ਦਿੰਨੇ ਆ, ਪਹਿਲਾਂ ਦੱਸਦੇ ਆ ਆਪਣਾ ਰਾਜਦੂਤ ਅੱਜ ਧੋਣਾ ਹੈਗਾ, ਜਿਉਂ ਇਹ ਟੇਪ ਕਰਾਈ ਆਪਾਂ ਇਹ ਵੀ ਧੋਤਾ ਨਹੀਂ, ਅੱਜ ਇਹ ਵੀ ਕੰਮ ਕਰਨਾ, ਇਹਦੀ ਵਿਚਾਰੇ ਦੀ ਨਹਾਈ ਧੋਈ ਕਰਾਵਾਂਗੇ ਅੱਜ। ਆਪਾਂ ਇਹੀ ਕੰਮ ਕਰਨੇ ਆ ਘਰੇ। ਅੱਜ ਮੰਮੀ ਹੁਣੀ ਗਏ ਆ ਦਵਾਈ ਲੈਣ ਲੁਧਿਆਣੇ, ਤੇ ਮੰਮੀ ਠੀਕ ਆ ਵੈਸੇ ਤਾਂ ਹੁਣ। ਚੱਲ ਜਿਹੜੀ ਦਵਾਈ ਲਿਆਉਂਦੇ ਆ ਉਹ 20 ਦਿਨਾਂ ਬਾਅਦ ਅੱਜ ਲੈਣ ਗਏ ਆ, ਤੇ ਆਪਾਂ ਅੱਜ ਘਰੇ ਹੀ ਸਾਰੇ ਕੰਮ ਕਰਨੇ ਆ। ਤੇ ਇਹਨੂੰ ਵੀ ਧੋ ਧੂ ਕੇ ਚਮਕਾਉਂਦੇ ਵਿਚਾਰੇ ਨੂੰ, ਅੱਜ ਕਾਫੀ ਦਿਨ ਹੋ ਗਏ ਧੋਤਾ ਨਹੀਂ ਇਹਨੂੰ। ਗੱਡੀ ਵੀ ਆਪਣੀ ਧੋਣ ਵਾਲੀ ਆ ਤੇ ਉਹ ਵੀ ਆਪਾਂ ਧੋਵਾਂਗੇ ਅੱਜ ਸ਼ਾਮ ਤੱਕ। ਤੇ ਜਿਹੜੇ ਆਪਾਂ ਕਰਦੇ ਸੀ ਏਸੀ ਦੀ ਗੱਲ, ਆਪਾਂ ਏਸੀ ਲਵਾਉਣਾ ਹੈਗਾ ਇੱਥੇ, ਕਿਉਂਕਿ ਜਿਹੜਾ ਕੂਲਰ ਹੁੰਦਾ ਆਪਣਾ ਇੱਥੇ ਹੁੰਦਾ ਸੀ, ਪਰ ਕੂਲਰ ਦਾ ਖੜਕਾ ਬਹੁਤ ਹੋਣ ਦੇ ਕਾਰਨ ਜੇ ਕੋਈ ਆ ਜਾਂਦਾ ਸੀ ਭੈਣ ਭਰਾ ਕੋਈ, ਤੇ ਉਹਨਾਂ ਦੀ ਗੱਲਬਾਤ ਨਹੀਂ ਸੁਣਦੀ ਸੀ, ਗੱਲ ਨਹੀਂ ਕਰਨ ਦਾ ਕੂਲਰ ਦਾ ਇੰਨਾ ਖੜਕਾ ਸੀ। ਕੂਲਰ ਪਹਿਲਾਂ ਸੋਚਿਆ ਸੀ ਨਵਾਂ ਲੈ ਲਾਂਗੇ ਆਪਾਂ, ਪਰ ਨਵਾਂ ਨਹੀਂ, ਆਪਾਂ ਸੋਚਿਆ ਇੱਥੇ ਲਿਆ ਕੇ ਇੱਕ 1.5 ਟਨ ਦਾ ਏਸੀ ਲਵਾ ਦਿੰਨੇ ਆ। ਏਸੀ ਲਵਾਉਣ ਦਾ ਇਰਾਦਾ ਵੇਖੋ, ਐਤਕੀਂ ਆਪਾਂ ਕੋਸ਼ਿਸ਼ ਤਾਂ ਪੂਰੀ ਆ ਵੀ ਲਵਾ ਦਈਏ ਏਸੀ, ਤਾਂ ਆਪਾਂ ਇੱਥੇ ਏਸੀ ਲਵਾਵਾਂਗੇ।
ਤੇ ਜਿਹੜੇ ਆਪਾਂ ਚਲੋ ਅੱਜ ਕੰਮ ਕਰਨੇ ਤੁਹਾਨੂੰ ਦਿਖਾਵਾਂਗੇ, ਜਿਹੜੇ routine 'ਚ ਆਪਾਂ ਕੰਮ ਕਰਦੇ ਉਹ ਵੀ ਕਰਾਂਗੇ, ਜਿਹੜੇ ਆਪਾਂ ਜਿਹੜੇ ਕੰਮ ਕਰਦੇ ਤੁਹਾਨੂੰ ਦੱਸ ਹੀ ਦਿੱਤਾ ਹੈਗਾ। ਤੇ ਬੂਟਿਆਂ ਨੂੰ ਪਾਉਣਾ ਪਾਣੀ ਪੂਣੀ ਆਪਾਂ। ਆਹ ਫੁੱਲ ਤੁਹਾਨੂੰ ਦਿਖਾਈ ਸਕੇ ਆ, ਦੇਖੋ ਵਧੀਆ ਹੋ ਚੁੱਕੇ ਆ, ਇਹ ਵਧੀਆ ਹੋ ਗਿਆ ਫੁੱਲ ਆਪਣਾ, ਇਹਨੂੰ ਬਹੁਤ ਫੁੱਲ ਲੱਗਦੇ ਆ। ਤੇ ਦੂਸਰੇ ਤੁਹਾਨੂੰ ਦਿਖਾ ਦਿੰਦੇ ਆਪਾਂ, ਇਹਨੇ ਵੀ ਨਵੇਂ ਪੱਤੇ ਹੋਰ ਬਹੁਤ ਸਾਰੇ ਕੱਢਦੇ ਤੇ ਦੇਖ ਲਓ ਤੁਸੀਂ। ਤੇ ਇੱਥੇ ਆਪਾਂ ਲਾਇਆ ਸੀ ਪੁਦੀਨਾ, ਤੁਹਾਨੂੰ ਆਹ ਦਿਖਾਉਣਾ ਭੁੱਲ ਗਏ। ਦੀਦੀ ਕੇ ਆਪਾਂ ਨੂੰ ਪੁਦੀਨਾ ਦੇ ਕੇ ਆਪਾਂ ਇੱਥੇ ਵੀ ਪੁਦੀਨਾ ਲਾਤਾ ਜੀ ਆਹ ਵਾਲਾ। ਤੇ ਆਹ ਪੁਦੀਨਾ ਹੋਰ ਕਿਸਮ ਦਾ ਹੈਗਾ, ਇਹ ਵੀ ਆਪਣਾ ਵਧੀਆ ਹੋ ਚੱਲਿਆ ਹੈਗਾ। ਇਹਨੂੰ ਵੀ ਪਾਣੀ ਪੂਣੀ ਨਿੱਤ ਪਾਇਆ, ਮੈਂ ਹੁਣੇ ਹੀ ਪਾਣੀ ਪਾ ਕੇ ਇੱਕ ਆਹ ਗਮਲੇ ਲੱਗਾ, ਇਹ ਵੀ ਵਧੀਆ ਹੈਗਾ। ਤੇ ਚਲੋ ਆਪਾਂ ਕਰਦੇ ਆ ਇਹਦੇ ਕੰਮ। ਰੋਟੀ ਪਾਣੀ ਖਾਣ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ, ਮੋਟਰਸਾਈਕਲ ਧੋਵਾਂਗੇ ਤੇ ਆਪਾਂ ਜੇ ਜੱਗਾ ਆ ਗਿਆ ਤਾਂ ਪੱਖਾ ਵੀ ਲਵਾਵਾਂਗੇ। ਤੇ ਆਪਾਂ ਕਰਦੇ ਆ ਬਾਕੀ ਗੱਲਾਂ ਬਾਤਾਂ ਰੁਕ ਕੇ ਜੀ। ਤੇ ਗੁਰਨੂਰ ਵੀ ਹੋਈ ਜਾਂਦਾ ਤਿਆਰ। ਗੁਰਨੂਰ ਨੇ ਆਉਣਾ ਫਰੀਦਕੋਟ, ਜਿੱਥੇ ਉਹ ਆਈਲੈਟਸ ਕਰਦਾ ਹੈਗਾ। ਤੇ ਕਿਉਂਕਿ ਉਹ ਸੰਡੇ ਕਰਕੇ ਆਇਆ ਸੀਗਾ, ਸੈਟਰਡੇ ਨੂੰ ਆ ਗਿਆ ਸੀਗਾ ਸ਼ਾਮ ਨੂੰ, ਤੇ ਸੰਡੇ ਕੱਲ੍ਹ ਦੀ ਦਿਹਾੜੀ ਰਿਹਾ ਪੂਰੀ, ਤੇ ਅੱਜ ਫੇਰ ਚੱਲਿਆ ਉਹ। ਤੇ ਉਹ ਰਹਿੰਦਾ ਦੀਦੀ ਕੋਲ, ਤੁਹਾਨੂੰ ਦੱਸਿਆ ਸੀਗਾ। ਉਹਨੂੰ ਚੜ੍ਹਾਉਣ ਜਾਣਾ ਪਹਿਲਾਂ ਆਪਾਂ ਉੱਥੇ ਸ਼ਹਿਰ, ਉਹਨੂੰ ਬੱਸ ਚੜ੍ਹਾ ਕੇ ਆਵਾਂਗੇ। ਚੜ੍ਹਾਉਣ ਤੋਂ ਬਾਅਦ ਤੇ ਫੇਰ ਆਪਾਂ ਆ ਕੇ ਰੋਟੀ ਪਾਣੀ ਖਾਂਦੇ ਹਾਂ। ਰੋਟੀ ਪਾਣੀ ਖਾਣ ਤੋਂ ਬਾਅਦ ਤੁਹਾਡੇ ਹੁੰਦੇ ਹਾਂ ਰੂਬਰੂ। ਪਹਿਲਾਂ ਮੈਂ ਚੜ੍ਹਾ ਕੇ ਆਉਣਾ ਜੀ ਗੁਰਨੂਰ ਨੂੰ ਬੱਸ ਤੇ, ਮਿਲਦੇ ਹਾਂ ਜੀ। ਗੁਰਨੂਰ ਹੋ ਗਿਆ ਤਿਆਰ? ਚੱਲ ਰੋਟੀ ਖਾ ਲੈ, ਰੋਟੀ ਖਾ ਕੇ ਆ, ਚੜ੍ਹਾਵਾਂ ਭੱਜ ਕੇ ਫਿਰ ਯਾਰ, ਆ ਕੇ ਫਿਰ ਮੈਂ ਵੀ ਕੰਮ ਕਾਰ ਕਰਨੇ ਆ। ਚਲੋ ਜੀ, ਆਪਾਂ ਪੀ ਲੈਂਦੇ ਹਾਂ ਟਾਈਮ ਲੱਸੀ। ਆਪਾਂ ਰਸੋਈ 'ਚ, ਗੁਰਨੂਰ ਕਹਿੰਦਾ ਮੈਂ ਰੋਟੀ ਖਾਣਾ ਚਾਚਾ, ਤੇ ਫਿਰ ਚੱਲਦੇ ਹਾਂ ਆਪਾਂ, ਰੋਟੀ ਖਾਈ ਜਾਂਦਾ ਉਹ। ਤੇ ਮੈਡਮ ਬਣਾਓ ਲੱਸੀ ਆਪਾਂ ਨੂੰ ਬਈ। ਲਓ ਜੀ, ਆਪਣੀ ਲੱਸੀ ਬਣ ਕੇ ਹੋਣ ਲੱਗੀ ਹੈ ਤਿਆਰ। ਤੇ ਆਪਾਂ ਦਹੀਂ ਦੀ ਬਣਵਾ ਕੇ ਲੱਸੀ ਤੇ ਪੀਂਦੇ ਹਾਂ। ਲੱਸੀ ਪੀ ਕੇ ਰੋਟੀ ਖਾ ਲਾਂਗੇ ਰੁਕ ਕੇ, ਫਿਰ ਆਪਾਂ ਕਰਦੇ ਹਾਂ ਕੰਮਕਾਰ। ਲਾਈਟ ਵੀ ਆ ਗਈ ਮੈਨੂੰ ਲੱਗਦਾ ਹਨਾ। ਜੱਗੇ ਨੂੰ ਮੈਂ ਕਰਕੇ ਵੇਹਣਾ ਫੋਨ, ਜੇ ਆ ਜਾਏ ਤਾਂ ਚੰਗੀ ਗੱਲ ਆ ਉਹ ਯਾਰ, ਲਾ ਜੇ ਦਾ ਪੱਖਾ ਪਸ਼ੂਆਂ ਤੇ। ਆਹ ਪੱਖਾ ਬਣਾ ਗਿਆ ਸੀ ਆਪਣਾ, ਇਹ ਵਧੀਆ ਚੱਲ ਪਿਆ ਤਾਂ ਮਾਰਦਾ ਛਾਲਾਂ, ਤੁਹਾਨੂੰ ਸਪੀਡ ਦਿਖਾ ਦਿੰਦੇ ਜੀ। ਟੈਂ ਟੈਂ ਟੈਂ। ਇਹਨੂੰ ਬਣਾਇਆ ਆਪਾਂ, ਨਵਾਂ ਇੰਜਨ ਕਰਾਇਆ ਹੋਇਆ। ਉਹਦੇ ਨੂੰ ਦਿਖਾਇਆ ਨਾ, ਰਸੋਈ 'ਚ ਪੱਖਾ ਹੈ ਨਹੀਂ ਸੀਗਾ, ਰਸੋਈ ਵਾਲਾ ਪੱਖਾ ਜੱਗਾ ਬਣਾ ਗਿਆ। ਜੱਗਾ ਵੈਸੇ ਜਿਹੜੇ ਕੰਮ ਕਰਦਾ, ਕੰਮ ਦਾ ਫਰਾਟੇਦਾਰੀ ਕਰ ਦਿੰਦਾ ਪਤੰਦਰ, ਪਰ ਥੋੜੇ ਲੇਟ ਕਰ ਦਿੰਦਾ। ਆਹ ਦੇਖੋ ਪੱਖਾ, ਵਾਹ ਜੀ ਵਾਹ, ਹੈਲੀਕਾਪਟਰ ਦੇ ਪੱਖੇ ਵਾਂਗੂ ਹੋ ਗਿਆ ਤਿਆਰ। ਇੱਥੇ ਹੋ ਗਿਆ ਬੰਦ। ਕਿਆ ਬਾਤ ਆ। ਚੱਲ ਚੱਲ ਚਲੋ, ਗੁਰਨੂਰ ਵਾਜਾਂ ਮਾਰੀ ਜਾਂਦਾ, ਮੈਂ ਚੱਲਿਆ ਬਈ, ਚੜ੍ਹਾਵਾਂ ਭੱਜ ਕੇ ਇਹਨੂੰ। ਹੋ ਸਾਡੀ ਰੱਬ ਨੇ ਡਿਊਟੀ ਲਾਈ ਏ ਕਿੱਲੇ ਚੋਂ ਸੰਗਲ ਕੱਢਣ ਦੀ।
ਕਿੱਲੇ 'ਚੋਂ ਸੰਗਲ ਕੱਢਣ ਦੀ ਮਤਲਬ ਇਹ ਆ ਕਿ ਮੱਝ ਖੜ੍ਹੀ ਧੁੱਪੇ, ਡੈਡੀ ਦਾ ਆਇਆ ਸੀ ਫੋਨ, ਮੈਨੂੰ ਭੁੱਲ ਗਿਆ ਚੇਤਾ। ਕਹਿੰਦੇ ਵੀ ਮੱਝ ਖੜ੍ਹੀ ਧੁੱਪੇ ਤੇ ਜਟਾ ਜਾ ਕੇ ਕਰਕੇ ਆ ਛਾਵੇਂ, ਤੇ ਮੱਝ ਕਰਨੀ ਆਪਾਂ ਛਾਵੇਂ ਤੇ ਆਪਾਂ ਚੱਲੇ ਹਵੇਲੀ ਦੇ ਵਿੱਚ। ਉਹਨੂੰ ਪਾਣੀ ਪਿਆ ਕੇ, ਪਾਣੀ ਢਾਹ ਕੇ, ਸ਼ਿਓ ਸ਼ੀ ਸ਼ਿਓ ਸ਼ੀ ਕਰਕੇ ਪਾਣੀ ਪਿਆ ਛਾਵੇਂ ਬੰਨ੍ਹ ਦਿੰਦੇ ਆ। ਫਿਰ ਆਪਾਂ ਚੱਲਦੇ ਆ ਘਰੇ। ਤੇ ਲਓ ਪਹੁੰਚ ਚੱਲੇ ਆ ਹਵੇਲੀ ਦੇ ਵਿੱਚ ਦੋਸਤੋ। ਆਹ ਪਤਾ ਨਹੀਂ ਕਿਹੜਾ ਘਰ ਧੂਣੀ ਲਾਈ ਬੈਠੇ ਨੇ। ਆਹ ਸਾਡੀ ਕੰਧ ਕਾਲੀ ਕਰਤੀ ਬਈ ਉਹ ਗੁਆਂਢੀਆਂ ਨੇ। ਇਹ ਕੀ ਲਾਈ ਬੈਠੇ ਆ? ਤੂੜੀ ਤਾੜੀ ਨਾ ਮਾਚੀ, ਪਰ ਤੂੜੀ ਹੈ ਨਹੀਂ, ਸੰਦ ਪੜੇ ਪਏ ਇੱਥੇ ਆਪਣੇ। ਚਲੋ। ਓ ਮਾਈ ਗਾਡ, ਆ ਗਿਆ ਮਿੱਠੇ, ਆ ਗਿਆ, ਆ ਗਿਆ ਬੁੱਗੇ। ਤੇਰਾ ਚੇਤਾ ਹੀ ਭੁੱਲ ਗਿਆ ਮੈਨੂੰ, ਮਾਰੀਂ ਨਾ ਚੰਗਾ। ਆਹ ਦੇਖੋ ਵਿਚਾਰੀ ਦਾ ਗੋਹਾ ਗੋਹਾ ਸੈੱਟ ਕਰਨ ਵਾਲਾ ਪਿਆ। ਚੱਲ ਪਹਿਲਾਂ ਪਾਣੀ ਪਿਆਵਾਂ ਤੈਨੂੰ, ਪਿੱਛੇ ਪਿੱਛੇ ਆ ਜਾ। ਚਲਾ ਆਪਣਾ ਪਾਣੀ ਪਿਆ, ਪਹਿਲਾਂ ਪਾਣੀ ਪੀ ਪਹਿਲਾਂ ਆ ਕੇ। ਚਲ ਅੰਦਰ ਹੀ ਬਹਿਣਾ। ਆ ਦੇਖ ਨੇ ਅੰਦਰ ਲੈ ਕੇ ਚੱਲ ਮੈਨੂੰ। ਆ ਕੱਟਿਆ ਕੱਟਾ ਇਹਦੀ। ਆਹ ਤੁਹਾਨੂੰ ਪੱਖੇ ਦੀ ਗੱਲ ਕਰਦੇ, ਪੱਖੇ ਦੋ ਲੱਗੇ ਪਰ ਸਲੋ ਚੱਲੇ। ਆਹ ਵਾਹਵਾ ਚੱਲਦਾ, ਆਹ ਚੱਲਦਾ ਸਲੋ, ਠੀਕ ਹੈ। ਇੱਥੇ ਆ ਵਿਚਾਲੇ ਲਾ ਦਾਂਗੇ ਉਹ ਵਾਲਾ ਪੱਖਾ। ਜੱਗੇ ਦਾ ਹੁਣੇ ਫੋਨ ਆਇਆ ਸੀਗਾ, ਉਹ ਕਹਿੰਦਾ ਵੀਰੇ ਅੱਜ ਹੈਗਾ ਬਿਜ਼ੀ, ਮੈਂ ਫੇਰ ਕਿਸੇ ਦਿਨ ਲਾ ਕੇ ਜਾਊਂਗਾ। ਚਲੋ ਫੇਰ ਲਵਾ ਲਾਂਗੇ, ਜਿਹੜੇ ਬਾਕੀ ਕੰਮ ਰਹਿੰਦੇ ਆਪਾਂ ਉਹ ਕਰਦੇ ਆਂ। ਚਾਚੇ ਦਾ ਮੁੰਡਾ ਨਾਲ ਉਹਦੇ ਦੋ ਰਿਸ਼ਤੇਦਾਰ, ਉਹਨੂੰ ਰੋਟੀ ਫੜਾਉਣੀ ਪਹਿਲਾਂ, ਰੋਟੀ ਪੱਕੀ ਨਹੀਂ ਘਰੇ। ਮੱਝ ਨੂੰ ਪਾਣੀ ਢਾਉਣ ਤੋਂ ਬਾਅਦ ਆਪਾਂ ਉਹਨਾਂ ਨੂੰ ਰੋਟੀ ਫੜਾ ਕੇ ਤੇ ਫੇਰ ਕਰਦੇ ਆਂ ਕੰਮਕਾਰ। ਹੱਥ ਵੀ ਬਹੁਤ ਦੁਖੀ ਜਾਂਦਾ, ਜਿਹੜੇ ਜਿੱਦੇ ਪਾਰਟੀ ਵਾਲੇ ਦਿਨ ਸੱਟ ਵੱਜੀ ਸੀਗੀ, ਹੱਥ ਵੀ ਦਿਖਾ ਕੇ ਆਉਣਾ ਡਾਕਟਰ ਚਾਵਲੇ ਨੂੰ ਜਾ ਕੇ। ਸ਼ੋ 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 ਸ਼ੀ ਸ਼ੋ। ਪੀ ਲਾ, ਪੀ ਲਾ ਪਾਣੀ ਵਿਚਾਰੀ ਨੂੰ, ਦੁਪਹਿਰਾ ਆ ਗਿਆ ਪਾਣੀ ਪਿਆਉਣ ਲਈ। ਤੇ ਇਹਨੂੰ ਪਾਣੀ ਪਿਆ ਕੇ ਬੰਨ੍ਹ ਦਿੰਦੇ ਆਪਾਂ ਵਿਚਾਰੀ ਨੂੰ। ਉਧਰ ਵੀ ਮੈਨੂੰ ਲੱਗਦਾ ਡਾਂ ਡਾਂ ਹੋਈ ਜਾਂਦੀ ਆ। ਕੱਟੀ ਨੂੰ ਪਾਣੀ ਕਾਹ 'ਚ ਰੱਖੀਏ? ਕੱਟੀ ਤਾਂ ਇਹ 'ਚ ਰੱਖ ਦਈਏ ਨਾ। ਆਹ ਪਿਆ। ਆਹ ਤੇ ਗਾਂ ਤੇ ਇੱਧਰ ਮੁਰਗੇ ਤੁਹਾਨੂੰ ਦਿਖਾਏ ਨੇ ਉਹਦੇ। ਆਹ ਦੇਖੋ ਮੁਰਗੇ ਬੈਠੇ। ਕੁਕੜੋ ਕੁਕੜੋ। ਤੇ ਆਹ ਗਾਂ ਨੂੰ ਪਾਣੀ ਪਿਆਉਣ ਵਾਲਾ ਕਹਿੰਦੇ ਆ ਰੋਬਿਨ ਨੂੰ। ਮੁੰਡਾ ਪਿਆ ਜੂ, ਜੀਵਨ ਆ ਕਿਹੜਾ ਰੱਖਿਆ ਉਹਨੇ, ਗਾਂ ਮਾਰੇ ਨਾ, ਕਿਉਂਕਿ ਆਪਾਂ ਕਦੇ ਖੋਲ੍ਹੀ ਨਹੀਂ। ਪੀ ਲਾ ਹੋਰ ਪੀ ਲਾ, ਪੀ ਲਾ, ਪੀ ਲਾ, ਪੀ ਲਾ। ਤੇ ਆਪੇ ਉਹ ਗਾਂ ਨੂੰ ਬੰਨ੍ਹ ਦੇਣਗੇ। ਆਪਾਂ ਇਹਨੂੰ ਪਾਣੀ ਢਾਹ ਕੇ ਪਿਆ ਕੇ ਤੇ ਫਿਰ ਆਪਾਂ ਨੂੰ ਬੰਨ੍ਹ ਦਿੰਦੇ ਵਿਚਾਰੇ ਨੂੰ। ਬੰਨ੍ਹ ਕੇ ਫਿਰ ਆਪਾਂ ਚੱਲਦੇ ਘਰੇ। ਚਲ ਆ ਜਾ, ਪੀ ਲੈ ਤਾਂ। ਇਹ ਨਖਰੇ ਜਿਹੇ ਕਰੀ ਜਾਂਦੀ ਆ। ਉਧਰ ਕੱਟੀ ਰਿੰਗੀ ਨਹੀਂ। ਕੱਟੀ ਨੂੰ ਪਾਣੀ ਕਾਹ 'ਚ ਰੱਖੀਏ ਆਪਾਂ? ਕੱਟੀ ਨੂੰ ਇਹ 'ਚ ਰੱਖ ਦਾਂਗੇ ਯਾਰ। ਆਹ ਚੱਕ ਲੈਂਦੇ ਆ ਪਹਿਲਾਂ, ਇਹਨੂੰ ਪਿਆ ਦਈਏ, ਫਿਰ ਰੱਖਦੇ ਆ ਆਪਾਂ। ਦੋਸਤੋ, ਬਸ ਆਈਂ ਕੰਮਾਂ ਕਾਰਾਂ ਦਿਨ ਨਿਕਲ ਜਾਂਦੇ ਆ। ਚਲੋ, ਕੰਮ ਚੱਲਦੇ ਰਹਿਣ ਤਾਂ ਟਾਈਮ ਵੀ ਪਾਸ ਹੁੰਦਾ ਰਹਿੰਦਾ। ਚਲੋ, ਆਪਾਂ ਮਿਲਦੇ ਆਂ ਮੱਝ ਨੂੰ ਪਾਣੀ ਪਿਆ ਕੇ ਬੰਨ੍ਹਣ ਤੋਂ ਬਾਅਦ। ਬਣੇ ਰਹੋ ਮੇਰੇ ਨਾਲ। ਓਏ ਆਉਨੇ ਆਉਨੇ, ਤੇਰੀ ਵੀ ਵਾਰੀ ਆ ਨੀ, ਢਾਂ ਢਾਂ ਲਾਈ ਆ। ਹਾਂ, ਲੈ, ਤੂੰ ਗਾਣਾ ਗਾਉਣੀ ਆ? ਕੀ ਗੱਲ ਆ? ਤੈਨੂੰ ਪਿਆ ਨੇ ਪਾਣੀ, ਵੇਟ ਕਰ ਥੋੜ੍ਹੀ। ਉਹ ਤੇਰੀ ਮਾਂ, ਓਏ ਆਹੋ ਆਹੋ, ਤੇਰੀ ਮਾਂ ਨੂੰ ਬੰਨ੍ਹਦਾ, ਫਿਰ ਪਿਆਉਨੇ ਆ, ਵੇਟ ਕਰ। ਲਓ ਜੀ, ਆਪਾਂ ਨੂੰ ਬੰਨ੍ਹਤਾ ਇੱਥੇ ਤੇ ਇਹ ਹੁਣ ਕਰੂਗੀ ਰੈਸਟ। ਲੈ ਵੀ ਤੈਨੂੰ ਪਾਣੀ ਰੱਖ ਦਈਏ ਆਪਾਂ, ਤੇਰੇ ਤਾਂ ਬਾਲਟੀ ਪਈ ਕੋਲੇ ਬਈ, ਆਹੀ ਭਰ ਕੇ ਰੱਖ ਦਿੰਦੇ ਆ। ਇਹ ਇੱਥੇ ਬਾਲਟੀ ਭਰ ਕੇ ਲਿਆਉਂਦੇ ਆਪਾਂ। ਡਰ ਹੈ ਕਿ ਇਹ ਵੀ ਨੇੜੇ ਨੇੜੇ ਬੰਨ੍ਹਤੀਆਂ, ਕਿਤੇ ਐਂ ਨਾ ਹੋਵੇ ਕੱਟਾ ਮੱਝ ਨੂੰ ਚੁੰਘ ਜੇ, ਸ਼ਾਮ ਨੂੰ ਠਣ ਠਣ ਗਫਾਲ ਹੋ ਜੇ ਤੇ ਆਪਾਂ ਕੌਫੀ ਲੋ ਵੇਖਦੇ ਰਹੀ, ਕੌਫੀ ਪੀਣੀ ਆਪਾਂ। ਡੈਡੀ ਨੇ ਕਹਿਣਾ ਕੌਫੀ ਸਾਰੀ ਮੱਝ ਨੂੰ ਪਿਆ, ਤੂੰ ਕੱਟੇ ਨੂੰ ਪਿਆਤੀ ਐ। ਚਲੋ ਥੋੜ੍ਹੀ ਭੀੜੀ ਹੋਰ ਕਰ ਦਿੰਦੇ ਆਪਾਂ, ਦੇਖਦੇ ਹਾਂ ਕੀ ਬਣਦਾ। ਹੁਣ ਪਾਣੀ ਰੱਖ ਦਈਏ ਕੱਟੇ ਨੂੰ ਆਪਾਂ ਪਹਿਲਾਂ। ਹਾਂ ਠੀਕ ਹੈ ਨਾ, ਇੱਥੇ ਕਿੱਲਾ ਤੇਰਾ ਇਹੀ ਹੈ, ਮੈਨੂੰ ਤਾਂ ਕਿੱਲੇ ਦਾ ਵੀ ਨੀ ਚੇਤਾ। ਹੁਣ ਡੈਡੀ ਬੰਨ੍ਹ ਦਿੰਦੇ ਵਿਚਾਰੇ ਇਹਨਾਂ ਨੂੰ। ਲੈ ਵੀ ਤੂੰ ਪੀ ਲਾ। ਚੱਲ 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 ਚੱਲ, ਰੁਕ ਕੇ ਪੀ ਲਈਂ, ਐਡੀ ਵੀ ਨਹੀਂ ਗੱਲ ਹੈਗੀ। ਚਲੋ ਠੀਕ ਹੈ, ਮਿਲਦੇ ਹਾਂ ਆਪਾਂ ਸ਼ਾਮੀਂ ਮਿਲਦੇ ਹਾਂ। ਤੂੰ ਹੁਣ ਬਹਿ ਜਾਈਂ, ਠੀਕ ਹੈ ਨਾ, ਐਂ ਖੜਿਆ ਨਹੀਂ ਥੱਕ ਜਾਏਂਗੀ। ਚੱਲ ਮਿਲਦੇ ਹਾਂ ਸ਼ਾਮ ਨੂੰ। ਲਓ ਜੀ, ਬਾਕੀ ਸਾਰੇ ਕੰਮਕਾਰ ਕਰਨ ਤੋਂ ਬਾਅਦ ਆ ਗਈ ਆਪਣੇ ਮੋਟਰਸਾਈਕਲ ਦੀ ਵਾਰੀ। ਇਹਨੂੰ ਵਿਚਾਰੇ ਨੂੰ ਕਰਾਉਂਦੇ ਆ ਇਸ਼ਨਾਨ ਪਾਣੀ। ਇਸ਼ਨਾਨ ਪਾਣੀ ਕਰਾ ਕੇ ਕਰਾਂਗੇ vlog the and ਅੱਜ ਦਾ। ਤੇ ਆਪਾਂ ਇਸ਼ਨਾਨ ਪਾਣੀ ਕਰਾਉਂਦੇ ਆ, ਤੁਹਾਨੂੰ ਦਿਖਾਉਂਦੇ ਆ। ਤੁਸੀਂ ਯਾਰ ਸਾਧਨ ਸੂਧਨ ਧੋ ਲਿਆ ਕਰੋ ਯਾਰ, ਕਿਉਂਕਿ ਇਹ ਵਿਚਾਰਿਆਂ ਨਾਲ ਹੁੰਦੀ ਬੁਰੀ ਆ। ਆਪਾਂ ਬੰਦਲਾ ਇਹਨਾਂ ਲੱਤ ਨੀ ਲਾਹੁੰਦੇ ਗੇ, ਕਦੇ ਇੱਧਰ ਲੈ ਗਏ, ਕਦੇ ਇੱਧਰ ਲੈ ਗਏ, ਇਹਨਾਂ ਵਿਚਾਰਿਆਂ ਦੀ ਵਾਰੀ ਆਉਂਦੀ ਨੀ ਗੀ। ਤੇ ਚਲੋ ਆਪਾਂ ਇੱਥੇ ਟੇਪ ਟੂਪ ਜਿਹੀ ਕਰਾਈ, ਤੁਹਾਨੂੰ ਦੱਸਿਆ ਹੀ ਸੀਗਾ। ਅੱਜ ਇਹਨੂੰ ਧੋਨੇ ਆਪਾਂ, ਇੱਥੇ ਨੇੜੇ ਕਰ ਲਈਏ ਥੋੜ੍ਹਾ ਹੋਰ ਮਾਰ ਕੇ ਤੇ ਸ਼ੈਂਪੂ ਸ਼ੈਂਪੂ, ਫਿਰ ਹੁੰਨੇ ਆ ਵਿਹਲੇ ਆਪਾਂ। ਦੁਪਹਿਰਾ ਹੋ ਗਿਆ, ਮੋਟਰ ਚਲਾ ਲਈਏ ਪਹਿਲਾਂ ਆਪਾਂ। ਲਓ ਜੀ, ਕਰ ਲਈ ਮੋਟਰ ਔਨ। ਪਹਿਲਾਂ ਸੁੱਕਾ ਮਾਰ ਦਿੰਦੇ ਪਾਣੀ ਇਹ ਤੇ ਵਿਚਾਰੇ ਤੇ। ਪਾਣੀ ਮਾਰਨ ਉਪਰੰਤ ਆਪਾਂ ਇਹ ਤੇ ਥੋੜ੍ਹਾ ਸ਼ੈਂਪੂ ਮਾਰ ਦਾਂਗੇ। ਸ਼ੈਂਪੂ ਮਾਰ ਕੇ ਬਸ ਵਿਚਾਰਾ ਅੱਜ ਇਹਦਾ ਕੰਮ ਹੋ ਜਾਊ ਓਕੇ। ਇਹਨੂੰ ਮੋਟਰ ਲਈਏ ਆਪਾਂ ਚਲਾ। ਲਓ ਜੀ, ਬੋਲੋ ਜੀ ਵਾਹਿਗੁਰੂ। ਕੋਈ ਵੀ ਕੰਮ ਕਰਨ ਤੋਂ ਪਹਿਲਾਂ ਵਾਹਿਗੁਰੂ ਦਾ ਨਾਂ ਲੈਣਾ ਚਾਹੀਦਾ, ਹੱਸਣਾ ਨਹੀਂਗਾ। ਤੇ ਲਓ ਜੀ, ਇਹਨੂੰ ਬਣਾ ਦੇਣਾ ਬਲੈਕ ਬਲੈਕ। ਹੁਣ ਆਪਾਂ ਇੱਥੇ ਮਾਰ ਦਈਏ ਥੋੜ੍ਹਾ ਸ਼ੈਂਪੂ, ਫੇਰ ਬਣ ਜੂਗਾ ਜਮਾਂ ਨਵਾਂ ਨਕੋਰ। ਪੈਂਦੀ ਨਾ ਧੱਕ ਚੈਂਪੀਅਨ। ਸ਼ੈਂਪੂ ਦੀ ਕਰੀਏ ਤਿਆਰੀ। ਆ ਲੈਂਦੇ ਆ ਬਾਲਟੀ ਆਪਾਂ ਤੇ ਇਹਦੇ ਵਿੱਚ ਪਾ ਲੈਂਦੇ ਆ ਸਰਫ, ਸ਼ੈਂਪੂ ਤੇ ਸਰਫ ਸੇਮ ਜਿਹੀ ਗੱਲ ਹੀ ਆ। ਘਰ ਦੇ ਕਹਿੰਦੇ ਤੂੰ ਸਰਫ ਵੀ ਪਾ ਦੇਣਾ ਵਿੱਚ ਇਹਦੇ। ਆਹ ਪਿਆ ਆਪਣਾ ਸਰਫ, ਸਰਫ ਪਾ ਕੇ ਇੱਕ ਮੁੱਠ। ਲਓ ਜੀ, ਤੇ ਆਪਾਂ ਇਹਨੂੰ ਧੋ ਦਿੰਦੇ ਆ। ਝੱਗੋ ਝੱਗ ਤੇ ਗੱਗੋ ਗੱਗ ਹੋ ਗਿਆ ਏ। ਆਹ ਲੈ ਲਿਆ ਆਪਾਂ ਕੱਪੜਾ, ਕੱਪੜਾ ਲੈ ਕੇ ਤੇ ਕਰ ਦਿੰਦੇ ਆ ਅਪਲਾਈ। ਆਹ ਦੇਖੋ ਜੀ, ਲੈ ਵੀ ਮਿੱਤਰ ਪਿਆਰਾ ਕਹਿੰਦਾ ਹੋਊਗਾ ਵਾਰੀ ਮੇਰੀ, ਸ਼ੁਕਰ ਆ ਆ ਹੀ ਗਈ ਅੱਜ। ਕਰ ਦਈਏ ਆਪਾਂ ਸ਼ੈਂਪੂ, ਫਿਰ ਦਿਖਾਉਂਦੇ ਆ ਜੀ। ਤਕਰੀਬਨ ਜਿਹੜਾ ਸਰਫ ਹੈਗਾ ਵੱਜ ਗਿਆ ਇਹਨੂੰ ਸਾਰੇ। ਤੁਸੀਂ ਵੀ ਜਦੋਂ ਵਿਹਲੇ ਹੋ ਨਾ ਦੋਸਤੋ, ਮੇਰੇ ਵਾਂਗੂ ਮਾੜਾ ਮੋਟਾ ਇੱਦਾਂ ਦਾ ਕੰਮ ਕਰ ਲਿਆ ਕਰੋ, ਜਿਹਦੇ ਨਾਲ ਤੁਹਾਡਾ ਟਾਈਮ ਪਾਸ ਹੋ ਜਾਂਦਾ, ਨਾਲ ਜਿਹੜੇ ਤੁਹਾਡੇ ਸਾਧਨ ਹੈਗੇ ਆ ਉਹ ਧੋਤੇ ਜਾਂਦੇ ਆ ਕਿ ਨਹੀਂ। ਚਲੋ ਆਪਾਂ ਹੁਣ ਮਾਰਦੇ ਆ ਇੱਥੇ ਪਾਣੀ। ਦੇਖੋ ਹੁਣ ਚਮਕਾਰੇ ਮਾਰਦਾ ਇਹ, ਦੇਖੋ ਮੈਟ ਨਿਕਲਦਾ ਵਿੱਚੋਂ। ਇੱਕ ਹੱਥ ਦੁਖਦਾ ਯਾਰ ਦੂਜਾ, ਉਧਰਲੇ ਪਾਸੇ ਪ੍ਰੈਸ਼ਰ ਜਿਹਾ ਵਾਹਵਾ ਬਣ ਜਾਂਦਾ, ਤਾਂ ਕਰਕੇ ਇੱਧਰ ਪੁੱਠੇ ਪਾਸੇ ਹੱਥ ਨਾਲ ਪ੍ਰੈਸ਼ਰ ਜਿਹਾ ਬਣਦਾ ਨਹੀਂ ਪਿਆ। ਚਲੋ ਫਿਰ ਵੀ ਅੱਜ ਵਿਚਾਰੇ ਨੂੰ ਸੁਰਤ ਜਿਹੀ ਆ ਜਾਣੀ ਆ। ਲਓ ਜੀ, ਆਪਾਂ ਮਾਰਤਾ ਸ਼ੈਂਪੂ ਸਰਫ ਮੋਟਰਸਾਈਕਲ ਤੇ, ਬਣ ਗਿਆ ਟੱਲੀ ਇੱਕ ਵਾਰੀ। ਇਹਨੂੰ ਹੁਣ ਲਾ ਦਿੰਦੇ ਹਾਂ ਧੁੱਪੇ ਸੁੱਕਣ ਲਈ, ਜੇ ਸੁੱਕ ਗਿਆ ਫਿਰ ਇਹ ਤੇ ਮਾਰਦਾ ਕੱਪੜਾ। ਤੇ ਦੋਸਤੋ, ਤੇ ਉਮੀਦ ਹੈ ਤੁਹਾਨੂੰ ਅੱਜ ਦਾ ਜਿਹੜਾ vlog ਆ ਜਰੂਰ ਪਸੰਦ ਆਇਆ ਹੋਊਗਾ। ਜੇ ਪਸੰਦ ਆ ਤੇ ਕਿਰਪਾ ਕਰਕੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਕਰੋ ਲਾਈਕ ਕਰੋ। ਜਵਾਨ ਥੱਥ ਲਾ ਜਾਂਦੀ ਹੈ। ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਕਰੋ ਲਾਈਕ ਤੇ ਵੱਧ ਤੋਂ ਵੱਧ ਕਰਦੇ ਕਰੋ ਸ਼ੇਅਰ ਆਪਣੀ ਵੀਡੀਓ ਜੇ ਤੁਹਾਨੂੰ ਚੰਗੀ ਲੱਗੇ ਤਾਂ, ਕਿਉਂਕਿ ਪਰਿਵਾਰ ਵਿੱਚ ਬਹਿ ਕੇ ਵੀਡੀਓ ਵੇਖਣ ਵਾਲੀਆਂ ਬਣਾਉਂਦੇ ਹੁੰਦੇ ਆਪਾਂ, ਜਿਹੜੀ ਕੋਈ ਸਾਫ਼ ਸੁਥਰੀ ਵੀਡੀਓ ਆਪਣੀ ਪਰਿਵਾਰ 'ਚ ਬਹਿ ਕੇ ਤੁਸੀਂ ਵੇਖ ਸਕੋ, ਇਹੋ ਜਿਹੀ ਵੀਡੀਓ ਹੁੰਦੀਆਂ ਆਪਣੇ ਅਗਲੇ ਨਵੇਂ vlog ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਕਰੋ ਲਾਈਕ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਨਵੇਂ vlog 'ਚ। Bye bye.